ਆਹ ਵੇਖੋ ਜੀ, ਸ਼ਹੀਦ ਬਾਬਾ ਦੀਪ ਸਿੰਘ ਰਾਈਸ ਮਿਲਜ਼, ਵਿਲੇਜ Dhardeo। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਆ ਜੀ ਕੀ ਪ੍ਰੋਗਰਾਮ ਚੱਲ ਰਿਹਾ? ਕੀ ਲੱਗਾ ਬਣਨ ਇੱਥੇ?
ਇੱਥੇ ਜੀ ਸੈਲਰ ਬਣਨ ਲੱਗੇ ਜੀ।
ਹੈਂ?
ਸੈਲਰ, ਸੈਲਰ।
ਸੈਲਰ ਬਣਨ ਲੱਗਾ? ਕਿੱਥੋਂ ਦੀ ਪਾਰਟੀ ਆ?
ਪਾਰਟੀ ਤਾਂ ਜੀ ਨੰਗਲੀ ਤੋਂ।
ਹੈਂ?
ਇੱਥੇ ਮੈਂ ਤਾਂ ਇੱਥੋਂ ਹੀ ਆਂ, ਬਦਨ ਤੋਂ।
ਹਾਂ।
ਬਦਨ ਆਇਆ ਸੀ ਇੱਥੇ।
ਲਓ ਜੀ, ਛੱਡੋ ਇਸ ਗੱਲ ਨੂੰ, ਇਹਨਾਂ ਨੂੰ ਵਿਚਾਰੇ ਮਿਸਤਰੀਆਂ ਨੂੰ ਕੀ ਪਤਾ। ਆਹ ਲਓ ਜੀ, ਪਿੰਡ ਵਾਲਿਓ, ਧੂਫਾਂ ਬਲ ਚੁੱਕੀਆਂ ਨੇ। ਆਹ ਲਓ ਜੀ, ਧੂਫ ਬਲ ਰਹੀ ਆ, ਨੀਂਹ ਪੱਥਰ ਰੱਖਿਆ ਗਿਆ ਵਾ, ਬਰਫੀ ਦੀਆਂ ਟੁਕੜੀਆਂ ਜਿਹੜੀਆਂ ਨੇ ਉਹ ਵੀ ਵੇਖੋ ਇੱਥੇ ਰੱਖ ਦਿੱਤੀਆਂ ਗਈਆਂ ਨੇ। ਤੇ ਇੱਥੇ ਪਿੰਡ ਦੇ ਵਿੱਚ ਆਹ ਦੇਖੋ ਇੱਟ ਵੀ ਆ ਚੁੱਕੀ ਆ, ਪਿੱਲੀ ਆ ਭਾਵੇਂ, ਚਲੋ ਪਿੱਲੀ ਆ, ਨੀਹਾਂ ਹੀ ਮਾੜੀਆਂ ਦੀਆਂ ਵਿਚਾਰੀ ਦੀਆਂ ਮਿੱਲ ਦੀਆਂ। ਖੈਰ, ਆਪਣੇ ਪਿੰਡ ਦੇ ਵਿੱਚ ਸਾਰਿਆਂ ਨੂੰ ਪਤਾ ਕਿ ਪ੍ਰਦੂਸ਼ਣ ਤਾਂ ਸੁੱਖ ਨਾਲ ਪਹਿਲਾਂ ਹੀ ਬਹੁਤ ਆ, ਰਾਣੇ ਗੁਰਜੀਤ ਦਾ ਹੀ ਬਹੁਤ ਆ, ਪਰ ਇੱਥੇ ਤਾਂ ਲਾਲੇ ਆ ਗਏ। ਲਾਲੇ ਆਣ ਕੇ ਇੱਥੇ ਕੀ ਲਾ ਰਹੇ ਆ? ਰਾਈਸ ਮਿੱਲ, ਪਿੰਡ Dhardeo ਦੇ ਵਿੱਚ। ਅੱਜ ਤੋਂ ਪਿਛਲੇ ਮਹੀਨੇ ਆਪਾਂ ਪਿੰਡ ਦੇ ਵਿੱਚ ਜਿਹੜਾ ਵਾ ਇੱਕ ਰੈਜੂਲੇਸ਼ਨ ਪਾਸ ਕੀਤਾ ਸੀ ਕਿ ਪਿੰਡ ਦੇ ਵਿੱਚ ਕੋਈ ਵੀ ਫੈਕਟਰੀ ਜਿਹੜੀ ਆ ਉਹ ਨਹੀਂ ਲੱਗਣ ਦਿੱਤੀ ਜਾਏਗੀ ਭਵਿੱਖ ਦੇ ਵਿੱਚ। ਜੇਕਰ ਕੋਈ ਲਾਉਣਾ ਚਾਹੁੰਦਾ ਤਾਂ ਉਹਦੇ ਸਬੰਧੀ ਪਿੰਡ ਦੀ ਗ੍ਰਾਮ ਸਭਾ, ਪਿੰਡ ਦੇ ਲੋਕ ਫੈਸਲਾ ਕਰਿਆ ਕਰਨਗੇ ਕਿ ਪਿੰਡ 'ਚ ਕਿਹੜੀ ਚੀਜ਼ ਲੱਗਣੀ ਚਾਹੀਦੀ ਹੈ ਜਾਂ ਕਿਹੜੀ ਚੀਜ਼ ਨਹੀਂ ਲੱਗਣੀ ਚਾਹੀਦੀ। ਆਹ ਰੋਡ ਦੇਖ ਲਿਓ, ਇਹ ਰੋਡ ਹੈਗੀ ਆ ਸਾਡੀ 12 ਫੁੱਟ ਰੋਡ ਆ। ਇੱਧਰਲੀ ਸਾਈਡ ਤੇ ਆ ਪਿੰਡ Dhardeo ਤੇ ਇੱਧਰ ਨੰਗਲੀ। ਨੰਗਲੀ ਰੋਡ ਦੇ ਉੱਤੇ ਜਿਹੜਾ ਵਾ ਇਹ ਮਿੱਲ ਲੱਗਣ ਜਾ ਰਹੀ ਆ, ਰਾਈਸ ਮਿੱਲ। ਐਸ ਸੜਕ ਦੇ ਉੱਤੇ ਜੇ ਲੱਗਦੀ ਆ ਤਾਂ ਐਸ ਸੜਕ ਦੇ ਉੱਤੇ ਕੀ ਹੋਊਗਾ? ਟਰੱਕਾਂ ਦੀਆਂ ਲਾਈਨਾਂ, ਲੋਡਿੰਗ ਅਨਲੋਡਿੰਗ ਇਹ ਹੋਇਆ ਕਰਨੀ ਆ ਇੱਥੇ। ਇਹ ਕਿੰਨੀ ਥਾਂ ਵਾ ਜੀ ਜਿਹੜੀ ਲਈ ਗਈ ਆ? ਕਿੰਨੀ ਜਗ੍ਹਾ ਵਾ?
ਇਹ ਨਹੀਂ, ਇਹਦਾ ਨਹੀਂ।
ਹੈਂ?
ਨਹੀਂ ਪਤਾ।
ਕਿੱਥੋਂ ਦੇ ਬੰਦੇ ਆ ਜਿਹੜੇ ਲਾ ਰਹੇ ਆ?
ਇਹ ਵੀ ਨਹੀਂ ਪਤਾ ਵੀ ਕਿੱਥੋਂ ਦੇ ਆ ਸਾਨੂੰ।
ਅੱਛਾ, ਤੁਹਾਨੂੰ ਇਹ ਵੀ ਨਹੀਂ ਪਤਾ ਕਿੱਥੋਂ ਦੇ ਆ? ਕਿਸੇ ਨੂੰ ਪਤਾ ਹੋਵੇ ਤੁਹਾਡੇ ਚੋਂ।
ਇਹ ਗੱਲਬਾਤ ਕਰਨੀ ਆ ਜੀ ਅਸੀਂ ਤਾਂ।
ਤੇ ਤੁਸੀਂ ਨੀਹਾਂ ਉਦਾਂ ਹੀ ਪੁੱਟਣ ਆ ਗਏ ਜੇ? ਐਨ ਮੂੰਹ ਕਰਿਓ ਥੋੜ੍ਹਾ ਜਿਹਾ ਸਰਦਾਰ ਜੀ, ਨੀਹਾਂ ਉਦਾਂ ਹੀ ਪੁੱਟਣ ਆ ਗਏ ਜੇ? ਤੈਨੂੰ ਪਤਾ ਉਹ ਵੀ ਕਿੱਥੋਂ ਦੇ ਬੰਦੇ ਆ?
ਨਹੀਂ, ਆਪਾਂ ਨੂੰ ਪਤਾ ਭਾਜੀ।
ਓ ਹੋ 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 ਹੋ। ਭਾਜੀ ਤੁਹਾਨੂੰ?
ਨਹੀਂ ਜੀ, ਮੈਨੂੰ ਪਤਾ ਨਹੀਂ।
ਕੋਈ ਪਤਾ ਨਹੀਂ ਕਿੱਥੋਂ ਦੇ ਬੰਦੇ? ਭਾਜੀ ਤੁਹਾਨੂੰ ਪਤਾ?
ਨਹੀਂ, ਨਹੀਂ, ਸਾਨੂੰ ਨਹੀਂ ਪਤਾ।
ਤੈਨੂੰ ਪਤਾ ਵੀਰ ਕਿੱਥੋਂ ਦੇ ਬੰਦੇ ਆ? ਵੇਖੋ, ਪਿੰਡ ਦੇ ਸਰਪੰਚ ਨੂੰ ਨਹੀਂ ਪਤਾ। ਭਾ, ਤੈਨੂੰ ਪਤਾ ਵਾ ਕਿੱਥੋਂ ਦੇ ਬੰਦੇ ਆ? ਹੈਂ?
ਤੁਹਾਡੇ ਲਾਗੇ ਮਿੱਲ ਲੱਗ ਰਹੀ ਆ ਜੀ? ਹਾਂ, ਸੋ ਪਿੰਡ ਦੀਆਂ ਤਿੰਨ ਪੰਚਾਇਤਾਂ ਨੇ, ਤਿੰਨਾਂ ਪੰਚਾਇਤਾਂ ਨੂੰ ਕੋਈ ਪਤਾ ਨਹੀਂ ਵੀ ਕਿਹੜੀ ਮਿੱਲ ਲੱਗਣ ਜਾ ਰਹੀ ਆ ਪਿੰਡ ਦੇ ਵਿੱਚ। ਰਾਈਸ ਮਿੱਲ। ਪਹਿਲਾਂ ਹਵਾ ਤੇ ਪਾਣੀ ਦਾ ਪ੍ਰਦੂਸ਼ਣ ਜਿਹੜਾ ਉਹ ਪਹਿਲਾਂ ਹੀ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਤੇ, ਪਰ ਹੁਣ ਟ੍ਰੈਫਿਕ ਦਾ ਪੋਲਿਊਸ਼ਨ, ਇੱਥੇ ਬੋਇਲਰ ਵੀ ਲੱਗੇਗਾ, ਇੱਥੇ ਫੱਕ ਵੀ ਹੋਏਗੀ, ਇੱਥੇ ਸੁਸਰੀ ਵੀ ਹੋਏਗੀ, ਸਾਰਾ ਕੁਝ ਹੋਏਗਾ ਸਾਡੇ ਪਿੰਡ ਦੇ ਵਿੱਚ। ਕੋਈ ਸਾਡੀ ਪੰਚਾਇਤ, ਤਿੰਨਾਂ ਪੰਚਾਇਤਾਂ ਦੇ ਕੋਲੇ ਨਾ ਪਿੰਡ Dhardeo ਦੀ ਪੰਚਾਇਤ, ਨਾ Dhardeo ਸਰਦਾਰਾਂ ਦੀ ਪੰਚਾਇਤ, ਨਾ ਸ਼ਹੀਦ ਮਲਕੀਤ ਸਿੰਘ ਨਗਰ ਦੀ ਪੰਚਾਇਤ, ਕਿਸੇ ਨੂੰ ਨਹੀਂ ਪਤਾ। ਤੇ ਲਾਲਾ ਜੀ ਆ ਗਏ ਨੇ ਸਾਡੇ ਪਿੰਡ ਦੇ ਵਿੱਚ ਮਿੱਲ ਲਾਉਣ ਲਈ। ਪਿੰਡ ਵਾਲਿਓ, ਰੈਜੂਲੇਸ਼ਨ ਪਾਇਆ ਸੀ ਆਪਾਂ ਪਿਛਲੀ 25 ਤਰੀਕ ਨੂੰ ਕਿ ਪਿੰਡ ਦੇ ਵਿੱਚ ਕੋਈ ਵੀ ਪਟਾਕਾ ਫੈਕਟਰੀ, ਕੋਈ ਵੀ ਰਾਈਸ ਮਿਲ ਜਾਂ ਹੋਰ ਕੋਈ ਵੀ ਉਦਯੋਗ ਜਿਹੜਾ ਪਿੰਡ ਦੇ ਵਿੱਚ ਨਹੀਂ ਲੱਗਣ ਦਿੱਤਾ ਜਾਏਗਾ। ਪਰ ਲਾਲਾ ਜੀ ਆ ਗਏ ਨੇ, ਫੁੱਲ ਚੜ੍ਹਾ ਗਏ ਨੇ ਤੇ ਇੱਥੇ ਲੱਗਣ ਜਾ ਰਹੀ ਹੈ ਰਾਈਸ ਮਿਲ, ਉਹ ਵੀ ਪਿੰਡ Dhardeo ਦੇ ਵਿੱਚ। ਵੇਖੋ, ਕਿਸੇ ਨੇ, ਕਿਸੇ ਲਾਲੇ ਨੇ, ਕਿਸੇ ਮਾਲਕ ਨੇ ਸਾਨੂੰ ਕੋਈ ਨਹੀਂ ਪੁੱਛਿਆ, ਭਾਈ ਇਸ ਪਿੰਡ ਦੇ ਵਿੱਚ ਅਸੀਂ ਪਿੰਡ ਦੇ ਜ਼ਿੰਮੇਵਾਰ ਆਂ, ਪਿੰਡ ਦੇ ਸਰਪੰਚ ਆਂ, ਪਿੰਡ ਦੀਆਂ ਪੰਚਾਇਤਾਂ ਨੇ, ਆਪਣੇ ਆਪ ਹੀ ਮੂੰਹ ਚੁੱਕ ਕੇ ਆਣ ਕੇ ਲਾਉਣ ਡੈ ਪਏ ਨੇ ਸਾਡੇ ਪਿੰਡ ਦੇ ਵਿੱਚ ਮਿੱਲ। ਇਹ ਹੁਣ ਲੱਗਣ ਦੇਣੀ ਆ ਜਾਂ ਨਹੀਂ ਲੱਗਣ ਦੇਣੀ, ਇਹ ਤਾਂ ਪਿੰਡ ਦੇ ਲੋਕਾਂ ਨੇ ਫੈਸਲਾ ਕਰਨਾ ਹੈ। ਇਹ ਨਾ ਕਿਸੇ ਪੰਚਾਇਤ ਨੇ ਕਰਨਾ ਹੈ, ਨਾ ਕਿਸੇ ਮੋਹਤਬਰ ਨੇ ਕਰਨਾ ਹੈ। ਇਹ ਮਿੱਲ ਪਿੰਡ ਵਾਲਿਓ ਲੱਗਣ ਦੇਣੀ ਜਾਂ ਨਹੀਂ ਲੱਗਣ ਦੇਣੀ, ਇਹ ਤੁਹਾਡੀ ਮਰਜ਼ੀ ਆ। ਪਿੰਡ Dhardeo ਲਿਖ ਦਿੱਤਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਪ੍ਰਦੂਸ਼ਣ ਸੁੱਖ ਨਾਲ ਪਹਿਲਾਂ ਹੀ ਰਾਣੇ ਗੁਰਜੀਤ ਦਾ ਬਹੁਤ ਹੈ, ਪਰ ਇੱਥੇ ਲਾਲਾ ਜੀ ਆ ਚੁੱਕੇ ਨੇ। ਲਾਲਾ ਜੀ ਨੇ ਫੁੱਲ ਜਿਹੜੇ ਨੇ, ਆਹ ਫੁੱਲ ਵੇਖੋ, ਨੀਂਹ ਪੱਥਰ ਵੀ ਰੱਖ ਦਿੱਤਾ ਗਿਆ। ਕਿਸੇ ਪੰਚ ਨੂੰ, ਕਿਸੇ ਸਰਪੰਚ ਨੂੰ ਨਹੀਂ ਪਤਾ ਪਿੰਡ ਦੇ ਵਿੱਚ। ਨੀਂਹ ਪੱਥਰ ਵੀ ਰੱਖ ਦਿੱਤਾ ਗਿਆ, ਧੂਫਾਂ ਬਾਲ ਦਿੱਤੀਆਂ ਗਈਆਂ ਨੇ, ਬਰਫੀ ਦੀਆਂ ਟੁਕੜੀਆਂ ਵੀ ਜਿਹੜੀਆਂ ਨੇ ਉਹ ਰੱਖ ਦਿੱਤੀਆਂ ਗਈਆਂ ਨੇ। ਸੋ ਪਿੰਡ ਵਾਲਿਓ, ਫੈਸਲਾ ਤੁਸੀਂ ਕਰਨਾ ਲੋਕਾਂ ਨੇ, ਮੇਰੇ ਹੱਥ ਵੱਸ ਜਾਂ ਮੇਰੇ ਬਾਕੀ ਪੰਚਾਇਤਾਂ ਦੇ ਵੱਸ ਨਹੀਂ, ਤੁਹਾਡੇ ਵੱਸ ਆ ਕਿ ਪਿੰਡ ਨੂੰ ਹੋਰ ਪ੍ਰਦੂਸ਼ਣ ਭਰਪੂਰ ਬਣਾਉਣਾ ਕਿ ਨਹੀਂ ਬਣਾਉਣਾ। ਗੱਲ ਕਰਵਾ ਦਿਓ ਜੀ ਮੇਰੀ ਫੋਨ ਤੇ ਕਿਸੇ ਦੇ ਨਾਲ, ਜਿਹੜੇ ਬੰਦਾ ਤੁਹਾਨੂੰ ਲਾਇਆ ਜਿਹਨੇ। ਗੱਲ ਕਰਾਓ ਜੀ ਜਿਹੜੇ ਬੰਦੇ ਨੇ ਲਾਇਆ ਤੁਹਾਨੂੰ। ਪਾਣੀ ਨਹੀਂ ਪੀਣਾ, ਪਾਣੀ ਵੀ ਨਹੀਂ ਪੀਣਾ ਜੀ ਤੁਹਾਡਾ। ਹਾਂਜੀ, ਗੱਲ ਕਰਵਾਓ ਜਿਹੜੇ ਬੰਦੇ ਨੇ ਲਾਇਆ ਤੁਹਾਨੂੰ ਯਾਰ। ਤੁਹਾਨੂੰ ਪੈਸੇ ਕਿਹਦੇ ਕੋਲ ਲੈਣੇ ਤੁਸੀਂ ਸ਼ਾਮ ਨੂੰ ਯਾਰ? ਪੈਸੇ ਕਿਹਦੇ ਕੋਲ ਲੈਣੇ ਜੇ? ਗੱਲ ਕਰਾਓ।
گل کراؤ۔ اپنے فون توں لا دیو۔ لاؤ جی، اپنے فون توں لاؤ فون۔ لو جی، فون لگ رہیا اے۔ لو جی۔
ہیلو۔ ہاں۔ ہاں۔ ہاں، چلو جی۔
لو جی، باؤ ਜੀ ہوناں دے نال ہن گل ہو گئی۔
ہیلو۔ باؤ جی، کرو گل ماڑی جیہی۔
کتھے آ فون؟ ہیلو۔
ہیلو۔
ہاں جی، ست شری اکال ویر جی۔
ست شری اکال جی، کی حال جی؟
Mandeep Dhardeo گل کر رہیا بھا جی۔
ہاں جی، ہاں جی، ہاں جی۔
ایہہ بھا جی، ایتھے کم چل رہیا میرے پنڈ دے وچ۔
ہاں جی، ہاں جی۔
تے ایتھے کی لان جا رہے جے؟
شیلر لا رہے۔
شیلر لا رہے جے۔
ہاں جی، ہاں جی۔
جدوں کوئی فیکٹری لائی دی آ تے پنڈ دی پنچایت نوں، پنڈ دی پنچایت دی NOC نہیں لئی دی پہلاں؟
کیویں جی؟
پنڈ دی پنچایت دی NOC نہیں لئی دی وی پنڈ دی پنچایت نوں کوئی آبجیکشن ہیگا، پنڈ دے لوکاں نوں کوئی آبجیکشن ہیگا؟ کوئی NOC لئی دی ہے کہ NOC ناں دی وی کوئی چیز ہیگی کہ نہیں ہیگی؟
NOC لئی دی ہے جی۔ NOC محکمے توں لئی گئی پہلاں آپاں۔
کتھوں؟ اچھا جی۔ ہیں؟
آپاں NOC لئی ہے پہلاں سب۔
بھا جی، پنڈ دی پنچایت نوں پچھیا وی پنڈ تہاڈی چ فیکٹری لاؤن لگے اسیں؟
نہیں، پنڈ دی پنچایت نہیں گل ہوئی۔
تن پنچایتاں نیں پنڈ دے وچ، پنڈ دھردیو پنچایت، گرام پنچایت دھردیو، دھردیو سرداراں تے ملکیت سنگھ نگر، تن پنچایتاں وا تے تسیں آن کے پنڈ ਦੇ ਵਿੱਚ ਫੈਕਟਰੀ ਲਾਉਣ ਲੱਗ ਪਏ ਜੇ۔ ਪਿੰਡ ਦੀ ਪੰਚਾਇਤ ਨੂੰ ਪੁੱਛਿਆ? NOC ਕਿੱਥੋਂ ਲੈਣੀ ਜੇ ਪਿੰਡ ਦੀ ਪੰਚਾਇਤ ਕੋਲੋਂ ਬਾਅਦ ਚ?
ਨਹੀਂ, ਪਿੰਡ ਦੀ ਪੰਚਾਇਤ ਤੋਂ ਨਹੀਂ ਲਈ ਜੀ।
ਤੇ ਫੇਰ?
ਮਹਿਕਮੇ ਤੋਂ ਲਈ ਹੈ, ਬਾਕੀ ਮਿਲ ਲੈਂਦੇ, ਕੋਈ ਗੱਲ ਨਹੀਂ।
ਮਿਲ ਲੈਣ, ਕਿੱਥੇ ਮਿਲਦੇ? ਆਓ ਇੱਥੇ ਆ ਜਾਓ ਜੀ। ਕਦੋਂ ਆਉਂਦੇ ਜੇ? ਬੰਦ ਕਰਤਾ ਜੀ ਕੰਮ ਤੁਹਾਡਾ, ਰੋਕ ਦਿੱਤਾ ਗਿਆ ਵਾ। ਪੰਚਾਇਤਾਂ ਦੇ ਕੋਲੇ ਹਾਜ਼ਰ ਹੋ ਸ਼ਾਮ ਤੱਕ, ਤੁਸੀਂ ਆਪਣਾ ਰੱਖੋ ਆਪਣਾ ਪੱਖ। ਜਿੰਨਾ ਚਿਰ ਫਾਈਨਲ ਨਹੀਂ ਹੁੰਦਾ, ਓਨਾ ਚਿਰ ਇੱਥੇ ਕੰਮ ਨਹੀਂ ਕਰਨਾ।
ਠੀਕ ਹੈ, ਠੀਕ ਹੈ।
ٹھیک ہے ਜੀ, ਕੰਮ ਬੰਦ ਕਰ ਦਿਓ। کم بند کراتا تہاڈا، بندیاں نوں کہہ تا اپنی چھٹی کرو۔ جنا چر تناں پنچایتاں دے نال، پنڈ دے لوکاں دے نال تہاڈی ਮੀਟਿੰਗ نہیں ہو جاندی، پنڈ ਦੇ ਲੋਕ ਫੈਸਲਾ نہیں کر لیندے وی پنڈ ਦੇ ਵਿੱਚ ਮਿੱਲ لگن دینی آ جاں نہیں لگن دینی، اونا چر خبردار کسے نے کم کیتا جی پنڈ چ۔ ٹھیک ہے جی، آ جاؤ، آ جاؤ۔ چلو جی، تسیں کرو چھٹی بھائی۔ ٹھیک آ؟ ہاں، تسیں چھٹی کرو۔
میری گل سن لو، تہاڈے آواز مار کے آئے نہیں گے؟
ہیں؟ نہ، نہ، ویکھو، تسیں تاں مزدور بندے ہو یار، تہاڈے تسیں ہن کم نہیں گا کرنا ایتھے، ٹھیک آ؟ کرو چھٹیاں تسیں۔ ہاں۔
چھٹی وی نہیں کرنی۔
ایہہ کتھوں دے بندے؟ ہیں؟ ہاں، ہاں، نہیں، نہیں، تسیں تے بھائی تہاڈی تے دیہاڑی پینی آ۔ نمبر دیو جی ایہدا، نمبر بولیو۔ ٹھیک آ جی۔ آہ کارڈ پھڑا دیو مینوں، کارڈ توں میں کھچ لاں فوٹو۔
ਚਲੋ ਜੀ, ਠੀਕ ਆ ਵੀ ਪਿੰਡ ਵਾਲਿਓ, ਮੈਂ ਤਾਂ ਇਕੱਲੇ ਨੇ ਆਪਣੀ ਆਣ ਕੇ ਜ਼ਿੰਮੇਵਾਰੀ ਨਿਭਾਤੀ ਇੱਥੇ। ਮੈਨੂੰ ਜਦੋਂ ਪਤਾ ਲੱਗਾ ਤੇ ਮੈਂ ਇਕੱਲੇ ਨੇ ਆਪਣੀ ਜ਼ਿੰਮੇਵਾਰੀ ਨਿਭਾਤੀ ਆ। ਹੁਣ ਬਾਕੀ ਤੁਸੀਂ ਦੱਸਣਾ ਪਿੰਡ ਵਾਲਿਆਂ ਨੇ ਕਿ ਮਿੱਲ ਇਹ ਵਾਲੀ ਪਿੰਡ ਦੇ ਵਿੱਚ ਲੱਗਣ ਦੇਣੀ ਜਾਂ ਨਹੀਂ ਲੱਗਣ ਦੇਣੀ। ਇਹ ਸਾਡੀ ਗ੍ਰਾਮ ਸਭਾ ਫੈਸਲਾ ਕਰੇਗੀ, ਪਿੰਡ ਦੇ ਲੋਕ ਫੈਸਲਾ ਕਰਨਗੇ, ਤੁਸੀਂ ਲੋਕ ਫੈਸਲਾ ਕਰੋਗੇ। ਧੰਨਵਾਦ।